ਨਾਮ ਕੀ ਹੈ ਮੈਮ ਤੁਹਾਡਾ?
ਲੇਡੀ ਕਾਂਸਟੇਬਲ ਵੰਦਨਾ ਸ਼ਰਮਾ ਜੀ।
ਮੈਮ, ਸੜਕ ਸੁਰੱਖਿਆ ਫੋਰਸ ਤੋਂ?
ਹਾਂਜੀ ਸਰ।
ਮੈਮ, ਜਿਹੜਾ ਹਾਦਸਾ ਵਾਪਰਿਆ ਹੈ, ਕਿਸ ਤਰ੍ਹਾਂ ਹਾਦਸਾ ਹੋਇਆ ਸਾਰਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਸਰ, ਇਹ ਬੱਸ ਸ਼ਿਮਲਾ ਤੋਂ ਆ ਰਹੀ ਸੀ ਜੀ। ਤਿੰਨ ਕੁ ਵਜੇ ਦੇ ਕਰੀਬ ਇਹ ਹਾਦਸਾ ਹੋਇਆ ਜੀ। ਰਾਤ ਨੂੰ ਲਾਈਟਸ ਆਫ ਹੋਣ ਕਰਕੇ ਟਰੱਕ ਸਪੀਡ 'ਚ ਆ ਰਿਹਾ ਸੀ ਜੀ, ਇਹਦੇ ਵਿੱਚ ਆ ਕੇ ਵੱਜਿਆ ਜੀ, ਜਿਹਦੇ ਨਾਲ ਇਹ ਉਧਰ ਸਾਹਮਣੇ ਵਾਲੀ ਸਾਈਡ ਤੇ ਲਾਈਟਸ ਦੇ ਕੋਲ ਟੱਕਰ ਹੋ ਕੇ ਹੀ ਪਲਟ ਗਈ ਜੀ, ਜਿਸ ਵਿੱਚ ਇਹਦੇ ਵਿੱਚ ਵੀਹ ਬਾਈ ਦੇ ਕਰੀਬ ਸਵਾਰੀਆਂ, ਕੰਡਕਟਰ ਤੇ ਡਰਾਈਵਰ ਸੀਗਾ ਜੀ, ਜਿਨ੍ਹਾਂ ਨੂੰ ਪਲਟਣ ਦੀ ਵਜ੍ਹਾ ਤੋਂ, ਜਿਵੇਂ ਸ਼ੀਸ਼ੇ ਵਗੈਰਾ ਟੁੱਟਣ ਦੀ ਵਜ੍ਹਾ ਤੋਂ ਕੁਝ ਮਾਮੂਲੀ ਸੱਟਾਂ ਆਈਆਂ ਜੀ। ਡਰਾਈਵਰ ਤੇ ਕੰਡਕਟਰ ਨੂੰ ਥੋੜੀ ਸੀਰੀਅਸ ਆਈ ਹੈ ਜੀ, ਉਹ ਰਜਿੰਦਰਾ 'ਚ ਨਹੀਂ, ਬਾਕੀ ਇਹ ਨਾਲ ਹੀ ਹਸਪੀਟਲ ਹੈ ਜੀ, ਉਹਨਾਂ ਨੂੰ ਨਾਲ ਹੀ ਇੱਧਰ ਕਰ ਦਿੱਤਾ ਗਿਆ ਸੀ। ਐਸਐਸਐਫ ਦੀ ਟੀਮ ਨੇ ਵੀ ਆ ਕੇ ਜਿੰਨੀ ਕੁ ਹੈਲਪ ਹੋ ਸਕਦੀ ਹੈ ਸਾਰੀ ਕਰਵਾਈ। ਬੱਸ ਨੂੰ ਇੱਕ ਸਾਈਡ ਤੇ ਕਰਵਾਇਆ ਤਾਂ ਕਿ ਟ੍ਰੈਫਿਕ ਬਲੌਕ ਨਾ ਹੋਵੇ ਤੇ ਹਾਈਡਰਾ ਵਗੈਰਾ ਨੂੰ ਬੁਲਾ ਕੇ ਅਰੇਂਜਮੈਂਟ ਤਿਆਰ ਕਰਵਾਇਆ ਤਾਂ ਕਿ ਇਹਨੂੰ ਹੁਣ ਸਿੱਧੀ ਕਰਵਾ ਕੇ ਅਸੀਂ ਸਾਈਡ ਤੇ ਕਰਵਾ ਦਈਏ।
ਇਹ ਬੱਸ ਦੇ ਵਿੱਚ ਕੋਈ ਬੱਚੇ ਜਾਂ ਬਜ਼ੁਰਗ ਵੀ ਸੀਗੇ?
ਸਾਰੇ ਅਡਲਟਸ ਹੀ ਸੀਗੇ ਜੀ, ਜ਼ਿਆਦਾ ਛੋਟੇ ਬੱਚੇ ਨਹੀਂ ਸੀਗੇ ਜੀ।
ਕੋਈ ਬਜ਼ੁਰਗ ਵਗੈਰਾ ਵੀ ਸਵਾਰ ਸੀਗੇ?
ਹਾਂਜੀ, ਥੋੜੇ ਬਹੁਤ ਏਜਡ ਵੀ ਹੈਗੇ ਸੀਗੇ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ ਉਹਨਾਂ ਨੂੰ?
ਮਾਮੂਲੀ ਹੀ ਲੱਗੀਆਂ ਨੇ ਸਰ, ਜਿਵੇਂ ਸਕ੍ਰੈਚਸ ਆਉਂਦੇ ਨੇ ਬੱਸ ਦੇ ਉਹ, ਕਿਉਂਕਿ ਪਲਟ ਪਲਟਣ ਦੀ ਵਜ੍ਹਾ ਤੋਂ ਉੱਪਰ ਨੀਚੇ ਜਿਵੇਂ ਗੋਡੇ ਵਗੈਰਾ ਵੱਜਦੇ ਨੇ ਜੀ, ਜ਼ਰਾ ਫੁਰ ਆ ਜਾਂਦੀ ਹੈ ਜੀ, ਜਿਵੇਂ ਮਾੜੀ ਮੋਟੀ ਸੱਟ ਹੀ, ਉੱਦਾਂ ਥੋੜੀ ਬਹੁਤ ਸੱਟ ਲੱਗੀਆਂ ਨੇ।
ਡਰਾਈਵਰ ਕੰਡਕਟਰ, ਤੁਸੀਂ ਡਰਾਈਵਰ ਕੰਡਕਟਰ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਜ਼ਿਆਦਾ ਲੱਗੀਆਂ ਨੇ, ਕਿੰਨੀਆਂ ਕੁ ਸੱਟਾਂ ਸੀਗੀਆਂ ਉਹਨਾਂ ਦੇ ਜਾਂ ਕਿੰਨੀ ਕੁ ਇੰਜਰੀ ਸੀਗੀ?
ਬਚਾਅ ਰਹਿ ਗਿਆ ਸਰ, ਸਭ ਦਾ ਬਚਾਅ ਰਹਿ ਗਿਆ ਜੀ। ਉਹ ਸਰ ਜਿਵੇਂ ਫਰੰਟ ਤੇ ਸੀਗੇ ਤੇ ਫਰੰਟ ਤੋਂ ਥੋੜਾ ਪਤਾ ਹੈ ਤੁਹਾਨੂੰ, ਡਰਾਈਵਰ ਦੀ ਸੀਟ ਥੋੜੀ ਨੀਵੀਂ ਵਗੈਰਾ ਵੀ ਹੁੰਦੀ ਹੈ, ਤੇ ਉਸ ਵਜ੍ਹਾ ਤੋਂ ਥੋੜਾ ਬਹੁਤ ਜ਼ਿਆਦਾ ਉਹਨਾਂ ਨੂੰ ਹਿੱਟ ਹੋ ਗਿਆ ਤੇ ਕੰਡਕਟਰ ਵੀ ਜਿਵੇਂ ਅੱਗੇ ਹੀ ਸੀਗੇ, ਉਹਨਾਂ ਨੂੰ ਥੋੜਾ ਜ਼ਿਆਦਾ ਬਲੀਡਿੰਗ ਵਗੈਰਾ ਹੋਈ ਹੈ ਤਾਂ ਬਸ, ਬਟ ਉਹ ਵੀ ਠੀਕ ਨਹੀਂ, ਰਜਿੰਦਰਾ ਚ ਦਾਖਲ ਨਹੀਂ, ਨਾਰਮਲ ਨੇ। ਉਹਨਾਂ ਦੇ ਅ, ਨਾਲ ਦੇ ਮੈਂਬਰਸ ਉੱਥੇ ਨਾਲ ਨੇ ਜੀ ਉਹਨਾਂ ਦੇ, ਹੁਣ ਉਹ ਵੀ ਰਿਕਵਰ ਕਰ ਰਹੇ ਨੇ।
ਸੜਕ ਸੁਰੱਖਿਆ ਫੋਰਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਹੁਣ ਇਸ ਨੁਕਸਾਨ ਦੇ ਵਿੱਚ?
ਸਰ, ਜਿੰਨਾ ਸਾਨੂੰ ਸਾਡੀ ਟ੍ਰੇਨਿੰਗ ਦੇ ਕੇ ਸਿਖਾਇਆ ਗਿਆ, ਸਾਡਾ ਜਿੰਨਾ ਫਰਜ਼ ਹੈ ਜੀ, ਅਸੀਂ ਸਾਨੂੰ ਇਨਫੋਰਮੇਸ਼ਨ ਮਿਲਦੇ ਹੀ ਜਿੰਨੀ ਜਲਦੀ ਹੋ ਸਕੇ ਅਸੀਂ ਲੋਕੇਸ਼ਨ ਤੇ ਪਹੁੰਚਦੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਅ, ਜੇ ਕੋਈ ਵਿੱਚ ਫਸਿਆ ਹੋਇਆ ਤਾਂ ਉਹਨੂੰ ਬਾਹਰ ਕਿਵੇਂ ਕੱਢੀਏ ਕਿ ਸੇਫਲੀ ਨਿਕਲਣ ਤੇ ਉਹਨਾਂ ਨੂੰ ਜ਼ਿਆਦਾ ਸੱਟ ਨਾ ਲੱਗੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿੰਨੀ ਕੁ ਮਾਮੂਲੀ ਸਾਡੇ ਤੋਂ ਟੈਕਲ ਹੋ ਸਕੇ ਸੱਟ, ਜਿੰਨੀ ਕੁ ਮੁੱਢਲੀ ਸਹਾਇਤਾ ਦਿੱਤੀ ਜਾ ਸਕੇ ਅਸੀਂ ਉਹ ਦਿੰਦੇ ਹਾਂ। ਜੇ ਜ਼ਿਆਦਾ ਸੀਰੀਅਸ ਇੰਜਰੀ ਹੋਵੇ ਤਾਂ ਜੀ ਅਸੀਂ ਐਂਬੂਲੈਂਸ ਨਾਲ ਦੀ ਨਾਲ ਕਾਲ ਕੀਤੀ ਹੁੰਦੀ ਹੈ ਸਾਡੇ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਹਸਪੀਟਲ ਪਹੁੰਚਾ ਕੇ ਉਹਨਾਂ ਨੂੰ ਪ੍ਰੋਪਰ ਮੈਡੀਕੇਸ਼ਨ ਪ੍ਰੋਵਾਈਡ ਕਰਵਾਉਂਦੇ ਹਾਂ ਤੇ ਬਾਅਦ ਵਿੱਚ ਅਸੀਂ ਟ੍ਰੈਫਿਕ ਕਲੀਅਰ ਕਰਨ ਲਈ ਵਹੀਕਲਸ ਨੂੰ ਵੀ ਇੱਕ ਸਾਈਡ ਕਰਵਾਉਂਦੇ ਹਾਂ ਤਾਂ ਕਿ ਟ੍ਰੈਫਿਕ ਵੀ ਬਲੌਕ ਨਾ ਹੋਵੇ ਤੇ ਆਵਾਜਾਈ ਦੀ ਕੋਈ ਦਿੱਕਤ ਨਾ ਆਵੇ, ਆਮ ਪਬਲਿਕ ਟਾਈਮ ਨਾਲ ਆਪਣੇ ਆਫਿਸ, ਸਕੂਲ ਤੇ ਆਪਣੀ ਮੀਟਿੰਗਸ ਲਈ ਪਹੁੰਚ ਸਕੇ।